ਆ ਵੇਖੀ ਵੀਡੀਓ ਮਾੜੀ ਬਣ ਲੱਗੀ।
ਦੋ, ਤਿੰਨ, ਚਾਰ।
ਇਹਨੂੰ ਫੜਾਓ, ਹੱਥ 'ਚ ਫੜਾਓ ਇਹਦੇ। ਆ ਫੜੀ ਯਾਰ, ਵੀਡੀਓ ਬਣਾਈ। ਓਏ ਆ ਵੇਖ ਲਓ ਲੋਕੋ ਇੱਧਰ ਆ, ਤੁਹਾਡੇ ਬਣਦੀ ਪਈ ਆ ਨਾ?
ਹਾਂਜੀ।
ਆ ਇੱਧਰ ਵੇਖੋ, ਆ ਜ਼ਹਿਰ ਵੇਖੋ ਤੁਹਾਡੇ ਲੋਕੋ, ਆ ਜਵਾਕ ਤੁਹਾਡੇ ਕਿਵੇਂ ਬਚਣਗੇ? ਕਿਵੇਂ ਬਚਾ ਲਓਗੇ ਤੁਸੀਂ ਆਪਦੇ ਜਵਾਕ? ਆ ਜਿਹੜੇ ਚਵਲ ਬੰਦੇ ਜਿਹੜੇ ਵੱਡੇ ਟੁੱਕੇ ਆ, ਸ਼ਰਮ ਆਉਣੀ ਚਾਹੀਦੀ ਆ। ਤੁਸੀਂ ਦੇਖ ਕੇ ਕਿਵੇਂ ਬਚਾ ਲਓਗੇ ਆਪਦੇ ਜਵਾਕ? ਤੁਹਾਡੀਆਂ ਧੀਆਂ ਵੀ ਸੇਫ ਨਹੀਂ ਹੈਗੀਆਂ ਅੱਜ। ਜੇ ਤੁਸੀਂ ਕਹੋਗੇ ਅੱਠ ਅੱਠ ਨੌ ਨੌ ਦਸ ਦਸ ਸਾਲ ਦੀਆਂ ਬੱਚੀਆਂ ਜਿਹੜੀਆਂ, ਉਹ ਵੀ ਇਹ ਚਵਲ ਬੰਦਿਆਂ ਨੇ ਆਪਦੇ ਪੈਸਿਆਂ ਖਾਤਰ ਤੇ ਇਹਨਾਂ ਨੇ ਇਹ ਦੇ ਦੇ ਕੇ ਉਹਨਾਂ ਨੂੰ ਇਹ ਕਰਦੇ ਨੇ।
ਸਹੀ ਗੱਲ ਹੈ ਜੀ।
ਸਹੀ ਗੱਲ ਹੈ ਜੀ। ਕਿੱਥੋਂ ਲਿਆਇਆ ਇਹ? ਪੂਰਾ ਲਵੇ ਲਿਆ, ਲਿਆ ਕਿੱਥੋਂ ਆਇਆ ਹੈਂ?
ਲਵੇ ਲੈ ਕੇ ਜਾਓ।
ਇਹਨੂੰ ਉੱਚੀ ਬੋਲ। ਕਿੰਨੇ ਹੋਰ ਕਿੰਨੇ ਕਾ? ਹਾਂ, ਇਹਨੂੰ ਇੱਕ ਮਿੰਟ ਆਉਣ ਦੇ। ਆ ਜਾ ਇੱਧਰ ਆ। ਹਾਂ, ਪਿੱਛੇ ਰੱਖ। ਬਚਾ ਲਓ ਇਹਨਾਂ ਨੂੰ। ਨੇ ਅਸੀਂ ਪਹਿਲਾਂ ਵੀ ਉੱਦਾਂ ਵੀ ਕਿਹਾ ਸੀ ਵੀ ਹੁਣ ਅਸੀਂ ਇਹਦਾ ਹਿਸਾਬ ਲਾਵਾਂਗੇ। ਪ੍ਰਸ਼ਾਸਨ ਨੂੰ ਤਾਂ ਸਖਤ ਚੇਤਾਵਨੀ ਹੈਗੀ ਹੈਗੀ ਆ, ਗੁੱਟ ਗਾਟਾ ਤੇ ਗਿੱਟਾ ਅਸੀਂ ਕਿਸੇ ਨੂੰ ਨਹੀਂ ਬਖਸ਼ਣਾ। ਤੇ ਸਭ ਤੋਂ ਵੱਡੀ ਗੱਲ, ਜਿਹੜਾ ਸਿਫਾਰਸ਼ੀ ਮਗਰ ਇਹਨਾਂ ਦੇ ਥਾਣੇ ਤੱਕ ਆ ਗਿਆ, ਪਹਿਲਾਂ ਸਿਫਾਰਸ਼ੀ ਦਾ ਨੰਬਰ ਲਾਵਾਂਗੇ ਅਸੀਂ।
ਸਹੀ ਗੱਲ ਹੈ ਜੀ।
ਪਹਿਲਾਂ ਸਿਫਾਰਸ਼ੀ ਦਾ ਨੰਬਰ ਲਾਵਾਂਗੇ। ਦੱਸੋ ਮੈਨੂੰ।
ਠੀਕ ਹੈ ਜੀ।
ਇੱਕ ਮਿੰਟ।
ਲੱਗ ਰਹੇ ਵੇਚਣ। ਆਏ ਹੁਣ ਸੀ।